ਦੋ ਤਿੰਨ।
ਬਹੁਤ ਹੀ ਖੁਸ਼ੀ ਭਰੇ ਸਮਾਗਮ ਤੇ ਸਾਡੇ ਦਰਮਿਆਨ ਬਾਬਾ ਸ਼ੇਖ ਫਰੀਦ ਅਖਾੜਾ ਕੁਸ਼ਤੀ ਅਖਾੜਾ ਦੇ ਸਰਪ੍ਰਸਤ ਡਾਕਟਰ ਹਰਗੋਬਿੰਦ ਪ੍ਰਤਾਪ ਸਿੰਘ ਜੀ, ਜੋ ਅੱਜ ਪੇਸ਼ੈਂਟ ਹੋਣ ਦੇ ਇੱਕ ਐਮਰਜੈਂਸੀ ਪੇਸ਼ੈਂਟ ਫੂਡ ਪੁਆਇਜ਼ਨ ਵਾਲਾ ਆ ਗਿਆ, ਉਹ ਨਾ ਸਾਡੇ ਵਿੱਚ ਮੌਜੂਦ, ਉਹਨਾਂ ਦੇ ਭੇਜੇ ਹੋਏ ਡਾਕਟਰ ਦੀਪਾ ਜੀ ਅਤੇ ਮੰਚ ਤੇ ਬੈਠੇ ਬਹੁਤ ਹੀ ਸੀਨੀਅਰ ਦਲਜੀਤ ਸਿੰਘ ਜੀ ਐਡਵੋਕੇਟ, ਸ਼ਿੰਦਰ ਸਿੰਘ ਜੀ, ਸਾਡੇ ਡੀਪੀ ਸਾਹਿਬ, ਅਤੇ ਅੱਜ ਖੁਸ਼ੀ ਦਾ ਭਰਿਆ ਜੋ ਦਿਹਾੜਾ ਹੈ, ਸਾਡੀ ਬੇਟੀ ਰੁਪਿੰਦਰ ਕੌਰ, ਜਿਹਨੂੰ ਅਸੀਂ ਪਿਆਰ ਨਾਲ ਗਿਆਨੀ ਵੀ ਕਹਿ ਦਿੰਦੇ ਹਾਂ, ਉਹਨਾਂ ਨੂੰ ਇਸ ਅਖਾੜੇ ਤੋਂ ਸਿੱਖਿਆ ਪ੍ਰਾਪਤ ਕਰਕੇ, ਇਸ ਅਖਾੜੇ ਤੋਂ ਗੁਰਦਾ ਪ੍ਰਾਪਤ ਕਰਕੇ ਬੜਾ ਖੁਸ਼ੀ ਦਾ ਦਿਨ ਹੈ ਕਿ ਉਹਨਾਂ ਨੂੰ ਇਸੇ ਅਖਾੜੇ ਦੇ ਵਿੱਚ ਅੱਜ ਬਤੌਰ ਕੋਚ ਨੌਕਰੀ ਮਿਲੀ ਹੈ। ਪਹਿਲਾਂ ਤਾਂ ਮੈਂ ਸਮੁੱਚੀ ਇਸ ਫੈਡਰੇਸ਼ਨ ਵੱਲੋਂ, ਬਾਬਾ ਸ਼ੇਖ ਫਰੀਦ ਅਖਾੜੇ ਦੀ ਕਮੇਟੀ ਵੱਲੋਂ ਰੁਪਿੰਦਰ ਕੌਰ ਅਤੇ ਉਹਨਾਂ ਦੇ ਫਾਦਰ ਸਾਹਿਬ ਸਰਬਜੀਤ ਸਿੰਘ ਜੀ ਅਤੇ ਸਮੁੱਚੇ ਉਹਨਾਂ ਦੀ ਮੰਮੀ ਜੀ, ਸਮੁੱਚੇ ਪਰਿਵਾਰ ਨੂੰ ਬਹੁਤ ਵਧਾਈ ਦਿੰਦਾ ਤੇ ਆਸ ਕਰਦਾ ਹਾਂ ਕਿ ਪ੍ਰਮਾਤਮਾ ਇਹਨਾਂ ਨੂੰ ਜੋ ਡਿਊਟੀ ਮਿਲੀ ਹੈ, ਆਪਣੀ ਤਨਦੇਹੀ ਨਾਲ ਬੱਚਿਆਂ ਨੂੰ ਗਾਹਾਂ, ਜਿਸ ਤਰ੍ਹਾਂ ਆਪ ਇਹਨਾਂ ਨੇ ਇਸ ਖੇਤਰ ਦੇ ਵਿੱਚ ਮੱਲਾਂ ਮਾਰੀਆਂ, ਬੱਚਿਆਂ ਨੂੰ ਸਿੱਖਿਆ ਦੇ ਕੇ ਤਨਦੇਹੀ ਨਾਲ, ਇਮਾਨਦਾਰੀ ਨਾਲ ਕੰਮ ਕਰਨਗੇ। ਜ਼ਿਆਦਾ ਲੰਮਾ ਸਮਾਂ ਨਾ ਲੈਂਦਾ ਹੋਇਆ ਮੈਂ ਹੁਣ ਵਾਰੀ ਵਾਰੀ ਦੋ ਚਾਰ ਸੱਜਣਾਂ ਨੂੰ ਮੰਚ ਤੇ ਬੁਲਾਉਂਗਾ। 2-2, 4-4 ਮਿੰਟ ਇਸ ਬੇਟੀ ਦੇ ਜੁਆਇਨਿੰਗ ਵਾਲੇ ਦਿਨ ਤੇ ਉਹਨਾਂ ਨੂੰ ਵਧਾਈ ਦੇਣਗੇ। ਸਭ ਤੋਂ ਪਹਿਲਾਂ ਸਾਡੇ ਡੀਪੀ ਸਾਹਿਬ ਰਣਸੀਂਹ ਕਲਾਂ, ਉਹਨਾਂ ਨੂੰ ਬੇਨਤੀ ਕਰੂੰਗਾ ਮੰਚ ਤੇ ਆਉਣ।
ਪਹੁੰਚੇ ਸਾਰੇ ਸੱਜਣ, ਪਤਵੰਤੇ ਸੱਜਣ ਤੇ ਬੱਚਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜੇ ਲਈ ਬਹੁਤ ਹੀ ਖੁਸ਼ੀ ਭਰਿਆ ਦਿਨ ਹੈ, ਕਿਉਂਕਿ ਸਾਡੇ ਇਸੇ ਅਖਾੜੇ ਦੇ ਵਿੱਚੋਂ ਹੀ ਇੱਕ ਜਿਹੜੀ ਲੜਕੀ ਰੁਪਿੰਦਰ ਕੌਰ, ਜਿਸ ਨੂੰ ਕਿ ਅਸੀਂ ਪਿਆਰ ਨਾਲ ਗਿਆਨੀ ਕਹਿ ਦਿੰਦੇ ਸੀ, ਉਹਨੇ ਇੱਥੇ ਹੀ ਪ੍ਰੈਕਟਿਸ ਕਰਕੇ, ਇੱਥੋਂ ਤਰੱਕੀਆਂ ਕਰਕੇ ਤੇ ਅੱਜ ਪੰਜਾਬ ਸਰਕਾਰ ਵੱਲੋਂ ਇੱਥੇ ਇਸੇ ਅਖਾੜੇ ਦੇ ਵਿੱਚ ਸਾਡੀ ਬੇਟੀ ਰੁਪਿੰਦਰ ਕੌਰ ਨੂੰ ਜਿਹੜਾ ਬਤੌਰ ਕੋਚ ਵਜੋਂ ਜਿਹੜਾ ਡਿਊਟੀ ਦਿੱਤੀ ਗਈ ਆ। ਅੱਜ ਅਸੀਂ ਇਸ ਜੁਆਇਨਿੰਗ ਦੇ ਮੌਕੇ ਤੇ ਉਹ ਰੁਪਿੰਦਰ ਕੌਰ ਅਤੇ ਉਸਦੇ ਪਰਿਵਾਰ ਨੂੰ ਲੱਖ ਲੱਖ ਵਧਾਈ ਦਿੰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਰ ਫੜਾ ਦਿਓ, ਸਾਰਿਆਂ ਨੂੰ ਫੜਾ ਦਿਓ।
ਆ ਜਾਓ। ਮੁਬਾਰਕਾਂ ਜੀ ਬਹੁਤ ਬਹੁਤ, ਕੋਚ ਸਾਹਿਬ, ਬਹੁਤ ਬਹੁਤ ਮੁਬਾਰਕਾਂ।
ਕੋਚ ਸਾਹਿਬ, ਬਹੁਤ ਬਹੁਤ ਮੁਬਾਰਕਾਂ।
ਆ ਜਾਓ, ਤੁਸੀਂ ਵੀ ਨਾਲ ਆਓ। ਲੈ, ਤੁਹਾਡਾ ਤਾਂ ਸਾਰਾ ਕੁਝ ਹੈਗਾ ਗਾ। ਹਨਾ ਵੀ? ਆ ਜਾ ਬਈ, ਇੱਧਰ ਆ ਤੂੰ। ਤੁਹਾਡੇ ਨਾਲ ਤਾਂ ਹੈਗਾ ਸਾਰਾ ਕੁਝ, ਹਨਾ ਵੀ? ਆ ਜਾਓ, ਇੱਥੇ ਆ ਜਾਓ, ਵਿੱਚ ਆ ਜਾਓ।
ਚਲੋ ਖੜੋ, ਫਿਰ ਕੋਲੇ ਖੜੋ।
ਆ ਜਾਓ। ਹੁਣ ਤੁਸੀਂ ਇੱਥੇ ਕਾਹਤੋਂ ਖੜ ਗਏ? ਆਪਾਂ ਇਸ ਕੰਮ ਦੇਖਣ ਥੋੜ੍ਹਾ ਆਏ ਆ, ਆਪਾਂ ਨਾਲ ਜੁਆਇਨ ਕਰਨਾ ਇਹਨਾਂ ਨੂੰ।
ਹਟ ਜਾ ਜਾ।
ਆ ਜਾਓ ਪੁੱਤ, ਤੁਸੀਂ ਮੂਹਰੇ, ਛੋਟੇ ਬੱਚੇ ਮੂਹਰੇ ਬੈਠ।
ਅੱਜ ਦੇ ਇਸ ਵਿਸ਼ੇਸ਼ ਸਮਾਗਮ ਦੇ ਵਿੱਚ ਸਾਡੀ ਬੇਟੀ ਰੁਪਿੰਦਰਜੀਤ ਕੌਰ, ਜੋ ਕਿ ਬਤੌਰ ਕੋਚ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ ਦੇ ਵਿੱਚ ਐਜ ਏ ਕੋਚ ਆਏ ਆ, ਮੈਂ ਉਹਨਾਂ ਨੂੰ ਇਸ ਦਿਨ ਤੇ ਬਹੁਤ ਹੀ ਹਾਰਦਿਕ ਵਧਾਈ ਦਿੰਦਾ ਤੇ ਸਮੁੱਚੇ ਪਰਿਵਾਰ ਨੂੰ ਵੀ ਇਹ ਹਾਰਦਿਕ ਵਧਾਈ ਹੈ, ਤਾਂ ਕਿ ਇਹ ਆਪਣਾ ਜੀਵਨ ਵਧੀਆ ਢੰਗ ਦੇ ਨਾਲ ਬਸਰ ਕਰਨਗੇ ਔਰ ਬੱਚਿਆਂ ਨੂੰ ਵਧੀਆ ਕੋਚਿੰਗ ਦੇ ਕੇ ਵੱਖ-ਵੱਖ ਮੁਕਾਬਲਿਆਂ ਦੇ ਵਿੱਚ ਭਾਗ ਲਵਾਉਣਗੇ। ਇਹੀ ਆਸ ਕਰਦਾ ਹੋਇਆ ਖਿਮਾ ਦਾ ਜਾਚਕ। ਧੰਨਵਾਦ।
ਵਧਾਈ ਬੇਨਤੀ।
ਅੱਜ ਦੇ ਸਮਾਗਮ ਵਿੱਚ ਇਕੱਠੇ ਹੋਏ ਸਾਰੇ ਬਾਬਾ ਸ਼ੇਖ ਫਰੀਦ ਕੁਸ਼ਤੀ ਅਖਾੜਾ ਦੇ ਵਿੱਚ ਸਾਰੇ ਭੈਣਾਂ ਭਰਾਵਾਂ ਨੂੰ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਮੈਂ ਵਧਾਈ ਦਿੰਦਾ ਭੈਣ ਰੁਪਿੰਦਰ ਕੌਰ, ਜਿਨ੍ਹਾਂ ਨੇ ਅੱਜ ਜੁਆਇਨ ਕੀਤਾ ਹੈ ਜੀ ਕੋਚ। ਮੈਂ ਬਹੁਤ ਬਹੁਤ ਵਧਾਈ ਦਿੰਦਾ ਇਹਨਾਂ ਦੇ ਉਹ ਆਪਣਾ ਮਾਤਾ ਪਿਤਾ ਜੀ ਨੂੰ ਅਤੇ ਇਹਨਾਂ ਦੇ ਜਿਹੜਾ ਸੀਨੀਅਰ ਕੋਚ ਆਪਣਾ ਜਗਦੀਪ ਸਿੰਘ ਜੱਗੂ ਜੀ, ਜਿਨ੍ਹਾਂ ਦੀ ਮਿਹਨਤ ਸਦਕਾ ਅੱਜ ਰੁਪਿੰਦਰ ਕੌਰ ਨੇ ਆਪਣਾ ਕੋਚਿੰਗ ਦਾ ਮੁਕਾਮ ਹਾਸਲ ਕੀਤਾ। ਮੈਂ ਇਹਨਾਂ ਤੋਂ ਇਹ ਇੱਕ ਆਸ ਕਰਦਾ, ਜਿੰਦਾ ਇਹਨਾਂ ਨੇ ਆਪ ਵਧੀਆ ਤਰੀਕੇ ਨਾਲ ਕੋਚਿੰਗ ਆਪਣੇ ਖੇਡਾਂ ਦੇ ਵਿੱਚ ਮੱਲਾਂ ਮਾਰੀਆਂ, ਇਹ ਵੀ ਇੱਕ ਨਵੇਂ ਬੱਚੇ ਤਿਆਰ ਕਰਨਗੇ। ਮੈਂ ਬਹੁਤ ਬਹੁਤ ਦੁਬਾਰਾ ਤੋਂ ਫੇਰ ਉਹਨਾਂ ਦੇ ਪਰਿਵਾਰ ਨੂੰ, ਭੈਣ ਰੁਪਿੰਦਰ ਨੂੰ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਅਖਾੜੇ ਦੇ ਵਿੱਚ ਆਪਣਾ ਬਤੌਰ ਕੋਚਿੰਗ ਜੁਆਇਨ ਕੀਤਾ। ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹਦੇ ਪਹੁੰਚੇ ਸਾਰੇ ਪਤਵੰਤੇ ਸੱਜਣਾਂ ਦਾ, ਸਾਡੇ ਬੱਚਿਆਂ ਦਾ ਘਰ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਅੱਜ।